ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਕੌਰ ਸਰਕਾਰੀਆ, ਪਤਨੀ ਸ- ਸਰਗਵਾਸੀ ਸਰਦਾਰ ਫੁੰਮਨ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਤੇ ਸਾਧ ਸੰਗਤ ਦੇ ਮਤਲਬ ਵੀ ਸੰਯੋਗ ਦੇ ਨਾਲ ਅਸੀਂ ਹਰ ਸਾਲ ਲੰਗਰ ਲਗਾਇਆ ਜਾਂਦਾ ਆ। ਹੁਣ ਤੇ ਬਹੁਤ ਹੀ ਜ਼ਿਆਦਾ ਲੰਗਰ ਜਿਹੜੇ ਨੇ ਉਹ ਮਹਾਰਾਜ ਦੀ ਕਿਰਪਾ ਦੇ ਨਾਲ ਥਾਂ ਥਾਂ ਤੇ ਲੱਗੇ ਹੋਏ ਨੇ ਤੇ ਮੇਲਾ ਜਿਹੜਾ ਹੈ ਬਹੁਤ ਜ਼ਿਆਦਾ ਜਿਹੜਾ ਨਾ ਭਰਦਾ ਆ। ਬੋਹੜੀ ਸਾਹਿਬ ਇਤਿਹਾਸਕ ਗੁਰਦੁਆਰਾ ਹੋਣ ਕਰਕੇ ਸ੍ਰੀ ਹਰਗੋਬਿੰਦ ਸਿੰਘ ਸਾਹਿਬ ਇੱਥੇ ਆਪਣਾ ਆਏ ਗੁਰੂ ਕੀ ਵਡਾਲੀ ਸਾਹਿਬ ਜਨਮ ਸਥਾਨ ਤੋਂ ਉਹ ਜਾਂਦੇ ਹੁੰਦੇ ਸੀਗੇ ਆਪਣਾ ਦਰਬਾਰ ਸਾਹਿਬ।
ਉਹ ਇੱਥੇ ਫਿਰ ਰਸਤੇ ਵਿੱਚ ਬੋਹੜੀ ਸਾਹਿਬ ਰੁਕਦੇ ਹੁੰਦੇ ਸੀਗੇ। ਹੋਲਾ ਮਹੱਲਾ ਜਿਹੜਾ ਐਰਕੀ ਮਨਾਇਆ ਆ, ਮੈਨੂੰ ਚਾਲੀ ਸਾਲ ਹੋ ਗਏ ਨੇ ਇੱਥੇ ਆਪਣਾ ਵੇਖਦਿਆਂ ਨੂੰ। ਇਸ ਕਰਕੇ ਮੈਨੂੰ ਚਾਲੀ ਸਾਲ ਹੋ ਗਏ ਨੇ ਕਿ ਸੰਗਤ ਵਿੱਚ ਇੰਨਾ ਉਤਸ਼ਾਹ ਆ ਔਰ ਆਪਣਾ ਪ- ਪ੍ਰਧਾਨ ਸਾਹਿਬਾਂ ਦਾ ਇੰਨਾ ਕੁ ਪ੍ਰਬੰਧ ਹੈਗਾ ਵਾ ਬਹੁਤ। ਹਰ ਰੋਜ਼ ਲੰਗਰ ਜਿਹੜਾ ਵਾ ਉੱਥੇ ਲੱਖਾਂ ਦੀ ਗਿਣਤੀ ਵਿੱਚ ਲੋਕ ਜਿਹੜੇ ਛਕਦੇ ਨੇ, ਹਜ਼ਾਰਾਂ ਦੀ ਗਿਣਤੀ ਵਿੱਚ ਸੇਵਾ ਬੀਬੀਆਂ ਕਰਦੀਆਂ ਨੇ ਅਤੇ ਮਹਾਰਾਜ ਦੀ ਬਹੁਤ ਜ਼ਿਆਦਾ ਕਿਰਪਾ ਵਾ ਅਤੇ ਇਸ ਕਰਕੇ ਰਸਤੇ ਵਿੱਚ ਵੀ ਬਹੁਤ ਇੰਨੇ ਲੰਗਰ ਅਤੇ ਇੰਨਾ ਉਤਸ਼ਾਹ।
ਇਹ ਲੰਗਰ ਕਦੋਂ ਤੋਂ ਚਾਲੂ ਕੀਤਾ ਹੋਇਆ ਵਾ?
ਸਾਨੂੰ ਹੋ ਗਏ ਜੀ ਪੰਦਰਾਂ ਸਾਲ ਹੋ ਗਏ ਨੇ ਲੰਗਰ ਲੱਗਦਿਆਂ ਨੂੰ। ਪੰਦਰਾਂ ਸਾਲ ਮੇਰੇ ਹਸਬੈਂਡ ਨੇ ਔਰ ਸਾਰੇ ਸੰਗਤ ਨੇ ਲੰਗਰ ਜਿਹੜਾ ਆ ਉਹ ਵਰਤਾਇਆ ਜਾਂਦਾ। ਹੁਣ ਅੱਗੋਂ ਸਾਡੇ ਬੱਚੇ, ਉਹਨਾਂ ਦੀ ਡੈਥ ਤੋਂ ਬਾਅਦ ਬੱਚੇ ਰਲ ਮਿਲ ਕੇ ਔਰ ਮੇਰਾ ਭਣੇਵਾਂ, ਬੱਚੇ ਮੇਰੇ, ਹੋਰ ਸੰਗਤ ਲਾਗੋਂ ਆਂਢ ਗੁਆਂਢ ਸੇਵਾ ਦੇ ਵਿੱਚ ਹਿੱਸਾ ਪਾ ਕੇ ਅਤੇ ਲੰਗਰ ਲਗਾਇਆ ਜਾਂਦਾ ਅਤੇ ਇੰਨਾ।
ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਯੂਥ ਦਿਨੋਂ ਦਿਨ ਨਸ਼ੇ ਦੇ ਕੋਹੜ ਦੇ ਵਿੱਚ ਵੜਦੀ ਜਾ ਰਿਹਾ ਵਾ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਆਪਣੇ ਵੱਲੋਂ?
ਅਸੀਂ ਇਹ ਕਹਿੰਦੇ ਆ ਵੀ ਮਹਾਰਾਜ ਬਖਸ਼ਿਸ਼ ਕਰਨ, ਜਿੰਨੀ ਉਤਸ਼ਾਹ ਨਾਲ ਇੱਥੇ ਸੰਗਤ ਜਾਂਦੀ ਆ ਅਤੇ ਹਰ ਇੱਕ ਮਹਾਰਾਜ ਮਤਲਬ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਦਿਨ ਦਿਹਾੜਾ ਆ ਅਤੇ ਉਹ ਅੰਮ੍ਰਿਤ ਛਕਣ, ਅੰਮ੍ਰਿਤਧਾਰੀ ਹੋਣ ਅਤੇ ਨਸ਼ੇ ਦਾ ਕੋਹੜ ਖਤਮ ਹੋਵੇ। ਮਹਾਰਾਜ ਉਹਨਾਂ 'ਤੇ ਇੰਨੀ ਕਿਰਪਾ ਬਾਬਾ ਮਸਤ ਰਾਮ ਜੀ ਕਰਨ, ਜਿੰਨੀ ਸੰਗਤ ਜਾਂਦੀ ਆ ਅਤੇ ਓਨੇ ਹੀ ਮਤਲਬ ਵੀ ਸਾਰੇ ਅੰਮ੍ਰਿਤਧਾਰੀ ਸਿੰਘ ਬਣਨ, ਸੱਜਣ, ਇਸ ਤਰ੍ਹਾਂ ਹੋਲਾ ਮਹੱਲਾ ਮਨਾਉਣ ਅਤੇ ਆਪਣੀ ਸੇਵਾ ਕਰਨ। ਮੈਂ ਇੰਨੇ ਹੀ ਕਹਿੰਦੀ ਆ ਵੀ ਇਹ ਨਸ਼ਾ ਜਿਹੜਾ ਵਾ ਵਾਹਿਗੁਰੂ ਪਰਮਾਤਮਾ ਖਤਮ ਹੋਣਾ ਚਾਹੀਦਾ। ਜਿਸ ਤਰ੍ਹਾਂ ਇਸ ਤਰ੍ਹਾਂ ਉਤਸ਼ਾਹ ਨਾਲ ਜਾਂਦੇ ਨੇ, ਉਸ ਤਰ੍ਹਾਂ ਹੀ ਨਸ਼ਾ ਜਿਹੜਾ ਛੱਡਣ ਅਤੇ ਗੁਰੂ ਚਰਨਾਂ ਦੇ ਨਾਲ ਜੁੜਨ, ਆਪਣਾ ਨਾਮ ਲੈਣ ਪਰਮਾਤਮਾ ਦਾ। ਮੈਂ ਬਹੁਤ ਖੁਸ਼ ਹਾਂ, ਇਸ ਤਰ੍ਹਾਂ ਹੀ ਮੇਲੇ ਲੱਗਦੇ ਰਹਿਣ ਅਤੇ ਦੁਨੀਆ ਖੁਸ਼ ਖੁਸ਼ੀ ਰਹੇ।
ਠੀਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬੋਲੋਗੇ ਭਾਜੀ?